ਤੁਸੀਂ ਦੇਖ ਰਹੇ ਹੋ Vishav Punjabi TV। ਵੱਖ-ਵੱਖ ਮੁੱਦਿਆਂ ਤੇ ਆਪਾਂ ਚਰਚਾ ਜਿਹੜੀ ਆਪਣੀ ਚੱਲਦੀ ਰਹਿੰਦੀ ਹੈ। ਅੱਜ ਆਪਾਂ ਪਹੁੰਚੇ ਹਾਂ ਮਲੋਟ RPI ਦੇ ਦਫ਼ਤਰ ਦੇ ਵਿੱਚ, ਜਿੱਥੇ ਸਾਡੇ ਨਾਲ ਅੱਜ ਸੂਬਾ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਭਾਈ ਕੇਰਾ ਜਿਹੜੇ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਆਪਾਂ ਚਰਚਾ ਕਰਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਪੱਤਰਕਾਰ ਸਾਹਿਬ, ਤੁਹਾਡਾ ਧੰਨਵਾਦ, ਬੜੀ ਮਿਹਰਬਾਨੀ, ਤੁਸੀਂ ਸਮਾਂ ਕੱਢ ਕੇ ਸਾਡੇ ਲਈ ਇੱਥੇ ਆਏ ਹੋ ਇੰਟਰਵਿਊ ਲੈਣ ਲਈ।
ਕੁਲਵੰਤ ਜੀ, ਮੈਂ ਤੁਹਾਨੂੰ ਬੜੇ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ, ਤੁਸੀਂ ਜ਼ਮੀਨ ਪੱਧਰ ਤੋਂ ਕੰਮ ਸ਼ੁਰੂ ਕੀਤਾ ਹੈ ਤੇ ਅੱਜ ਪਹਿਲਾਂ ਤੁਸੀਂ ਸ਼ਾਇਦ ਹੋ ਸਕਦਾ ਦੂਸਰੀ ਪਾਰਟੀ ਦੇ ਵਿੱਚ ਕੰਮ ਕੀਤਾ ਹੈ, ਅੱਜ RPI ਦੇ ਵਿੱਚ ਮੁੱਖ ਤੌਰ ਤੇ ਸੂਬਾ ਪ੍ਰਧਾਨ ਦੇ ਤੌਰ ਤੇ ਸੇਵਾ ਨਿਭਾ ਰਹੇ ਹੋ। ਤੁਸੀਂ ਪੰਜਾਬ ਦੇ ਨਾਮ ਨੂੰ ਬਹੁਤ ਚਮਕਾਇਆ ਤੇ ਅੱਜ ਮਲੋਟ ਦੇ ਵਿੱਚ ਤੁਹਾਡਾ ਨਾਮ RPI ਦੇ ਮੁੱਖ ਤੌਰ ਤੇ ਚੱਲ ਰਿਹਾ, ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ?
ਮਹਿਸੂਸ ਇਹ ਹੈ ਜੀ, ਮੈਂ ਪਹਿਲਾਂ ਤੋਂ ਹੀ ਗਰਾਊਂਡ ਲੈਵਲ ਤੇ ਜੁੜਿਆ ਹੋਇਆ। ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਜਦੋਂ ਬੰਦਾ ਗਰਾਊਂਡ ਲੈਵਲ ਤੋਂ ਜੁੜਿਆ ਹੋਵੇ ਔਰ ਗਰੀਬ ਪਰਿਵਾਰ ਚੋਂ ਨਿਕਲਿਆ ਹੋਵੇ, ਉਹਨੂੰ ਹਰੇਕ ਗੱਲ ਸਮੱਸਿਆ ਦਾ ਪਤਾ ਹੁੰਦਾ ਵੀ ਕਿੱਦਾਂ ਹੱਲ ਕਰਨਾ। ਔਰ ਗਰੀਬ ਪਰਿਵਾਰ ਤੱਕ, ਗਰਾਊਂਡ ਲੈਵਲ ਤੱਕ ਜਾ ਕੇ ਜਦੋਂ ਕੰਮ ਕਰਦੇ ਹਾਂ ਔਰ ਲੋਕਾਂ ਦਾ ਕੰਮ ਮਸਲੇ ਹੱਲ ਕਰਾਉਂਦੇ ਆ, ਉਦੋਂ ਫਿਰ ਆਪ ਸਕੂਨ ਇੱਕ ਮਿਲਦਾ ਹੈ, ਰਾਤ ਨੂੰ ਨੀਂਦ ਬਹੁਤ ਵਧੀਆ ਆਉਂਦੀ ਹੈ ਵੀ ਕਿਸੇ ਦਾ ਕੰਮ ਗਰੀਬ ਦਾ ਹੋਵੇ ਜਾਂ ਪੀੜਤ ਪਰਿਵਾਰ ਦਾ ਹੋਵੇ। ਪਿੱਛੇ ਹੁਣ ਅੱਜ ਦੀ ਵਰਖਾ ਹੋਈ ਸੀ ਬਹੁਤ ਜ਼ਿਆਦਾ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਰਖਾ ਤਾਂ ਹੋਣੀ ਸੀਗੀ, ਪਰ ਉਹਦੇ ਵਿੱਚ ਕੀ ਹੈ ਕਿ ਜਾਨੀ ਮਾਨੀ ਨੁਕਸਾਨ ਜਿਹੜੇ ਹੈਗੇ ਮਕਾਨਾਂ ਦੇ ਬਹੁਤ ਵੱਡੇ ਹੋਏ ਗਰੀਬ ਲੋਕਾਂ ਦੇ। ਜਿਹੜੀ ਝੋਪੜੀਆਂ ਸੀਗੀਆਂ, ਮਕਾਨ ਮਾੜੇ ਸੀਗੇ, ਉਹਨਾਂ ਦੇ ਮਕਾਨ ਡਿੱਗੇ। ਮੈਂ ਜਾ ਕੇ ਸਰਵਾ ਵੀ ਕੀਤਾ ਔਰ ਮਕਾਨਾਂ ਦੀਆਂ ਗਰਾਂਟਾਂ ਹੈਗੀਆਂ, ਉਹ ਮਾਨਨੀय ਸਾਡੇ ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਮਹਾਰਾਸ਼ਟਰ ਤੋਂ ਹੈਗੇ ਆ ਔਰ NDA ਸਰਕਾਰ ਦੇ ਵਿੱਚ ਮੰਤਰੀ ਹੈ, ਉਹਨਾਂ ਅੱਗੇ ਪੱਤਰ ਲੈ ਕੇ ਗਿਆ ਔਰ ਉਹ ਪੱਤਰ ਆਏ ਮੇਰੇ ਕੋਲੇ ਸਾਰੇ ਤੇ ਉਹ ਪੱਤਰ ਮੈਂ DC ਤੱਕ ਹੀ ਪਹੁੰਚਾਏ ਜੀ।
RPI ਦਾ ਤੁਸੀਂ ਪੰਜਾਬ ਦੇ ਲੈਵਲ ਤੇ ਕੰਮ ਕਰ ਰਹੇ ਹੋ ਇਸ ਟਾਈਮ ਤੇ।
ਹਾਂਜੀ।
RPI ਨੂੰ ਪਹਿਲਾਂ ਪੰਜਾਬ ਦੇ ਵਿੱਚ ਕੋਈ ਜਾਣਦਾ ਨਹੀਂ ਸੀਗਾ।
ਹਾਂਜੀ।
ਤੁਸੀਂ ਪੰਜਾਬ 'ਚ ਅੱਜ ਉਹ ਨਾਮ ਨੂੰ ਵਧੀਆ ਲੈਵਲ ਤੇ ਲਿਜਾ ਰਹੇ ਹੋ। ਕਿੰਨਾ ਕੁ ਜ਼ਿਲ੍ਹਿਆਂ ਦੇ ਵਿੱਚ ਤੁਹਾਡਾ ਇਸ RPI ਦਾ ਸਮਰਥਨ ਮਿਲ ਰਿਹਾ?
ਇਹ ਨਾ ਜੀ ਰਿਪਬਲਿਕਨ ਪਾਰਟੀ ਆਫ ਇੰਡੀਆ, ਇਹ RPI ਜੇ ਦੇਖੀਏ ਤਾਂ ਬਹੁਤ ਪੁਰਾਣੀ ਪਾਰਟੀ ਹੈ। ਸਾਡੇ ਮੀਡੀਆ ਰਾਹੀਂ ਤੁਹਾਡੇ ਚੈਨਲ ਤੇ ਕਾਫੀ ਲੋਕ ਵੇਖਦੇ ਹੋਣੇ ਆ, ਜੋ ਸਾਡੇ ਚਾਚੇ ਤਾਏ ਹੈਗੇ, ਵੱਡੀ ਉਮਰ ਦੇ ਕਾਸਟ ਦੇ ਬੰਦੇ ਹੈਗੇ, ਉਹਨਾਂ ਨੂੰ ਪਤਾ ਹੈ ਰਿਪਬਲਿਕਨ ਪਾਰਟੀ ਜਿਹੜੀ ਹੈਗੀ ਹੈ, ਇਹ ਮਾਨਨੀय ਸਾਡੇ ਨੇਤਾ ਸ਼੍ਰੀ ਆਪ ਦੂਜੇ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਜੀ, ਇਹ ਉਹਨਾਂ ਨੇ ਸਥਾਪਨਾ ਕੀਤੀ ਹੋਈ ਪਾਰਟੀ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ। ਔਰ ਪੰਜਾਬ ਦੇ ਵਿੱਚ ਕਿਸੇ ਟਾਈਮ ਦੇ ਵਿੱਚ ਇਹਦਾ ਰਿਪਬਲਿਕਨ ਪਾਰਟੀ ਦਾ ਨਾਮ ਹੁੰਦਾ ਸੀਗਾ, ਪਰ ਲੋਕ ਜਿਹੜੇ ਨੇਤਾ ਸੀਗੇ ਸਾਡੇ ਸਮਾਜ ਦੇ, ਉਸ ਪਾਰਟੀ ਨੂੰ ਨਹੀਂ ਸੰਭਾਲ ਪਾਏ। ਔਰ ਸ਼੍ਰੀ ਰਾਮਦਾਸ ਅਠਾਵਲੇ ਜੀ ਨੇ ਇੱਕ ਕਹਿ ਦਈਏ ਕਿ ਬਾਬਾ ਸਾਹਿਬ ਦਾ ਪੁੱਤਰ ਹੋਣ ਦਾ ਦਰਜਾ ਉਹਨਾਂ ਨੂੰ ਨਿਭਾ ਰਹੇ ਆ ਇਸ ਟਾਈਮ, ਜੋ ਬਾਬਾ ਸਾਹਿਬ ਦੀ ਪਾਰਟੀ ਚਲਾ ਰਹੇ ਆ।
ਤੇ ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੇਵਾ ਨਿਭਾਉਂਦਾ ਸੀਗਾ ਤੇ ਮੈਂ ਵੀ ਸੋਚਿਆ ਕਿ ਕਿਉਂ ਨਾ ਬਾਬਾ ਸਾਹਿਬ ਦੀ ਪਾਰਟੀ ਦਾ ਨਾਮ ਰੋਸ਼ਨ ਕੀਤਾ ਜਾਵੇ ਔਰ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਜਗਾਇਆ ਜਾਵੇ ਤੇ ਇਸ ਪਾਰਟੀ ਦੀ ਆਉਣ ਵਾਲੇ ਟਾਈਮ ਦੇ ਵਿੱਚ ਵਿਧਾਇਕ ਬਣਾ ਕੇ ਔਰ ਇਹਦੀ ਸਰਕਾਰ ਇੱਥੇ ਪੰਜਾਬ ਦੇ ਵਿੱਚ ਬਣਾਈ ਜਾਵੇ।
ਗਰੀਬ ਪਰਿਵਾਰਾਂ ਦੀਆਂ ਬੜੀਆਂ ਸਮੱਸਿਆਵਾਂ ਜਿਹੜੀਆਂ ਦਬ ਕੇ ਰਹਿ ਜਾਂਦੀਆਂ, ਤੁਸੀਂ ਉਹਨਾਂ ਨੂੰ ਕੀ, ਮੰਨ ਲਓ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਨੂੰ ਉਹਨਾਂ ਦੀ ਹੱਲ ਕਰਨ ਵਿੱਚ ਕਿੰਨਾ ਸਹਿਯੋਗ ਕਰੋਗੇ?
ਮੈਂ ਜੀ ਸਹਿਯੋਗ ਇਹ ਹੈ ਕਿ ਪਹਿਲਾਂ ਤਾਂ ਇਹ ਹੈ ਕਿ ਸਾਨੂੰ ਜਿਵੇਂ 2027 ਦੇ ਵਿੱਚ ਇਲੈਕਸ਼ਨ ਹੁਣ ਆ ਰਿਹਾ ਵਿਧਾਨ ਸਭਾ ਦਾ, ਅਸੀਂ ਹਰ ਥਾਂ ਆਪਦਾ ਕੈਂਡੀਡੇਟ ਤਿਆਰ ਕਰ ਰਹੇ ਹਾਂ ਔਰ ਟੀਮ ਤਿਆਰ ਕਰ ਰਹੇ ਹਾਂ ਔਰ ਸਾਨੂੰ ਲੋਕਾਂ ਉੱਤੇ ਪੂਰਾ ਭਰੋਸਾ, ਪੰਜਾਬ ਦੇ ਲੋਕ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦੇਣਗੇ। ਔਰ ਇਹ ਉਹ ਪਾਰਟੀ ਹੈ ਜਿਹੜੀ ਸਾਰਿਆਂ ਨਾਲ ਖੜਨ ਵਾਲੀ ਹੈ। ਔਰ ਜਿਵੇਂ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਗੱਲ ਕਰੀਏ ਤਾਂ ਉਹਨੇ ਦੇਸ਼ ਲਈ ਔਰ ਹਿੰਦੁਸਤਾਨ ਲਈ, ਸਾਡੇ ਭਾਰਤ ਲਈ ਲੜਾਈ ਲੜੀ ਔਰ ਇੱਕ ਸੰਵਿਧਾਨ ਜਿਹਨੂੰ ਕਹਿ ਦਈਏ ਗੁਰੂ ਗ੍ਰੰਥ ਸਾਹਿਬ ਜਿਵੇਂ ਮੰਨਦੇ ਹਾਂ ਅਸੀਂ, ਤੇ ਸੰਵਿਧਾਨ ਦੀ ਤਰ੍ਹਾਂ ਇੱਕ ਜੇ ਪਾਰਟੀ ਇਹ ਇੱਕ ਸਾਰੇ ਲੋਕ ਮੰਨਣ ਤਾਂ ਇਹ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਉਂਦੀ ਹੈ ਤਾਂ ਲੋਕਾਂ ਦੇ ਜਿਹੜੇ ਮਸਲੇ ਹੈਗੇ ਆ, ਪੀੜਤ ਪਰਿਵਾਰ ਹੈਗੇ, ਜਿਵੇਂ ਸਕੂਲਾਂ ਦੇ ਵਿੱਚ ਲਾ ਲਓ ਪੜ੍ਹਾਈ ਪ੍ਰੋਪਰ ਨਹੀਂ ਹੋ ਰਹੀ, ਗਰੀਬ ਹੈਗੇ ਆ, ਇਨਸਾਫ ਨਹੀਂ ਮਿਲ ਰਿਹਾ, ਕਈ ਲੋਕ ਇਨਸਾਫ ਤੋਂ ਭਟਕੇ ਹੋਏ ਆ।
ਭਟਕੇ ਹੋਏ ਆ।
ਹਾਂ, ਜੇ ਸਾਡੀ ਸਰਕਾਰ ਆਉਂਦੀ ਹੈ ਤੇ ਨਸ਼ਾ ਮੁਕਤ ਔਰ ਜਿਹੜਾ ਹੈਗਾ ਪੰਜਾਬ ਨੂੰ, ਨੌਜਵਾਨੀ ਨੂੰ ਬਚਾਈਏ, ਬੇਰੁਜ਼ਗਾਰੀ ਤੋਂ ਬਾਹਰ ਕੱਢੀਏ। ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ ਪੰਜਾਬ ਦੇ ਵਿੱਚ।
ਆਪਾਂ ਮਲੋਟ ਵਿਧਾਨ ਸਭਾ 'ਚ ਬੈਠੇ ਹਾਂ।
ਹਾਂਜੀ।
ਤੁਸੀਂ, ਮੈਂ ਪਿਛਲੀ ਕਾਫੀ ਸੋਸ਼ਲ ਮੀਡੀਆ ਤੋਂ ਦੇਖ ਰਿਹਾ, ਤੁਸੀਂ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਯਤਨ ਕਰ ਰਹੇ ਹੋ। ਅੱਜ ਵੀ ਮੈਂ ਤੁਹਾਡੇ ਦਫ਼ਤਰ 'ਚ ਬੈਠਾ ਹਾਂ, ਬਹੁਤ ਸਾਰੇ ਲੋਕ ਸਾਡੇ ਕੋਲੇ ਅੱਜ ਆਪਦੀਆਂ ਸਮੱਸਿਆਵਾਂ ਦਾ ਹੱਲ ਲੈ ਕੇ ਆਉਂਦੇ, ਤੁਸੀਂ ਉਹਨਾਂ ਦਾ ਹੱਲ ਵੀ ਕਰਾਉਂਦੇ ਹੋ। ਮੈਂ ਇਹਨਾਂ ਤੋਂ ਬਕਾਇਦਾ ਪੁੱਛਿਆ ਵੀ ਹੈ, ਇਹਨਾਂ ਸਾਡੀਆਂ ਸਮੱਸਿਆ ਦਾ ਹੱਲ ਕਰਦੇ ਆ। ਪਿੰਡਾਂ ਜਾ ਕੇ ਤੁਸੀਂ ਲੋਕਾਂ ਤੋਂ ਉਹਨਾਂ ਦੀ ਤਕਲੀਫ ਸੁਣਦੇ ਹੋ, ਕਿੰਨਾ ਕੁ ਸਕੂਨ ਮਹਿਸੂਸ ਹੁੰਦਾ ਹੈ?
ਬਹੁਤ ਜ਼ਿਆਦਾ ਜੀ। ਮੈਂ ਤਾਂ ਤੁਹਾਨੂੰ ਅੱਗੇ, ਪੱਤਰਕਾਰ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਮੈਨੂੰ। ਜਦੋਂ ਗਰਾਊਂਡ ਲੈਵਲ ਤੱਕ ਇਹਨਾਂ ਦੀ ਸਮੱਸਿਆ ਜਾ ਕੇ ਆਪਾਂ ਸੁਣਦੇ ਹਾਂ ਨਾ, ਪੀੜਤ ਪਰਿਵਾਰ ਇੰਨੇ ਕੁ ਦੁਖੀ ਹੈਗੇ ਆ ਵੀ ਉਹ ਦੱਸ ਨਹੀਂ ਸਕਦੇ। ਕਈ ਵਾਰੀ ਮੈਨੂੰ ਅੱਖਾਂ 'ਚ ਪਾਣੀ ਆ ਜਾਂਦਾ ਹੈ। ਪਿੱਛੇ ਆ ਮੈਂ ਔਲਖਾਂ ਕਈ ਥਾਂ ਮੈਂ ਗਿਆ ਹੈਗਾ ਵੀ ਇਹ ਜਿਹੇ ਪੀੜਤ ਪਰਿਵਾਰ ਹੈਗੇ ਆ ਜਿਨ੍ਹਾਂ ਨੂੰ ਇਨਸਾਫ ਲੈਣ ਲਈ 4-4 ਸਾਲ, 5-5 ਸਾਲ ਲੱਗ ਗਏ ਲੜਾਈ ਲੜਦਿਆਂ। ਉਹਨਾਂ ਪਰਿਵਾਰਾਂ ਦੇ ਨਾਲ ਮੈਂ ਖੜਾ ਰਿਹਾ ਔਰ ਮੇਰੀ ਸਿਹਤ ਵੀ ਠੀਕ ਨਹੀਂ ਹੁੰਦੀ, ਫਿਰ ਵੀ ਮੈਂ ਰਾਤ ਦਿਨ ਚੱਲਦਾ। ਕਿ ਕਿੱਥੇ ਵੀ ਲਾ ਲਓ, ਜਦੋਂ ਪੀੜਤ ਪਰਿਵਾਰ ਅੰਮ੍ਰਿਤਸਰ ਲਾ ਲਓ, ਪਠਾਨਕੋਟ ਲਾ ਲਓ, ਗੁਰਦਾਸਪੁਰ, ਹੋਰ ਵੀ ਜ਼ਿਲ੍ਹਿਆਂ ਚੋਂ ਬੰਦੇ ਮੈਨੂੰ ਪੀੜਤ ਪਰਿਵਾਰ ਆਉਂਦੇ ਆ, ਮੈਂ ਉੱਥੋਂ ਤੱਕ ਵੀ, ਕਹਿਣ ਦਾ ਭਾਵ ਹੈ ਕਿ ਮੈਂ ਉੱਥੋਂ ਤੱਕ ਵੀ ਜਾ ਕੇ ਉਹਨਾਂ ਦਾ ਇਨਸਾਫ ਜਿਹੜਾ ਹੈਗਾ ਵੀ ਉਹਨਾਂ ਨੂੰ ਦਿਵਾਵਾਂ। ਤੇ ਇਸ ਕਰਕੇ ਹੀ ਲੜਾਈ ਇਹ ਲੜ ਰਹੇ ਆ, ਲੋਕਾਂ ਦੀ ਲੜਾਈ ਲੜ ਰਹੇ ਆ, ਪਰ ਲੋਕ ਸਾਨੂੰ ਬਹੁਤ ਪਿਆਰ ਕਰਦੇ ਹੈਗੇ ਆ। ਤੇ ਮੈਨੂੰ ਜੇ ਸ਼ਾਮ ਨੂੰ ਮੈਂ ਘਰੇ ਚਲਾ ਜਾਵਾਂ ਤੇ ਸ਼ਾਮ ਨੂੰ ਮੈਨੂੰ ਨੀਂਦ ਬੜੀ ਔਖੀ ਆਉਂਦੀ ਹੈ ਘਰੇ, ਵੀ ਦਿਨ ਚੜ੍ਹੇ ਤੇ ਮੈਂ ਲੋਕਾਂ ਦੇ ਵਿੱਚ ਵਿਚਰਾਂ ਜਾ ਕੇ।
ਮੈਂ ਪਿਛਲੀ ਵਾਰ ਦੇਖਿਆ ਤੁਸੀਂ ਜਦੋਂ ਅੰਬੇਦਕਰ ਸਾਹਿਬ ਬੁੱਤ ਦੇ ਨਾਲ ਉਹਦੇ ਬੇਅਦਬੀ
ਹਾਂ, ਸਟੈਚੂ ਦੇ ਉੱਤੇ ਹੋਈ ਸੀ।
ਹੋਈ ਸੀ। ਤੁਸੀਂ ਉਸ ਮੁੱਦਿਆਂ ਨੂੰ ਬਖੂਬੀ ਨਾਲ ਨਿਭਾਇਆ ਤੇ ਉਹਦੀ ਆਵਾਜ਼ ਨੂੰ ਬੁਲੰਦ ਕੀਤਾ। ਤੇ ਇਹੋ ਜਿਹੇ ਮੁੱਦੇ ਜਿਹੜੇ ਆ, ਜਿਹੜੇ ਸਮਾਜ ਦੇ ਵਿੱਚ ਵਿਚਰਨ ਵਾਲੇ ਆ, ਉਹਨਾਂ ਨੂੰ ਤੁਸੀਂ ਹਮੇਸ਼ਾ ਹੀ ਚੱਕਦੇ ਰਹਿੰਦੇ ਹੋ।
ਇਹ ਨਾ ਪੱਤਰਕਾਰ ਸਾਹਿਬ, ਜੋ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੋਏ ਹੈ, ਉਹਨਾਂ ਦੇ ਉੱਤੇ ਪਿੱਛੇ ਆ ਬਹੁਤ ਵੱਡੇ ਅਟੈਕ ਜੋ ਕੀਤੇ ਗਏ ਹੈਗੇ ਆ ਬੇਵਕੂਫ ਲੋਕਾਂ ਨੇ, ਉਹਨਾਂ ਨੂੰ ਪਤਾ ਨਹੀਂ ਕਿ ਬਾਬਾ ਸਾਹਿਬ ਇੱਕ ਇਹੋ ਜਿਹੇ ਸ਼ਖਸ ਸੀਗੇ ਜਿਨ੍ਹਾਂ ਨੇ, ਠੀਕ ਹੈ, ਜਿਨ੍ਹਾਂ ਦੇ ਘਰ ਘਰ ਦੇ ਵਿੱਚ ਫੋਟੋ ਔਰ ਦਫ਼ਤਰਾਂ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਨੂੰ ਪਿੱਛੇ ਕਈ ਪਤਾ ਨਹੀਂ ਕਿਹਦੇ ਏਜੰਸੀਆਂ ਦਾ ਹੱਥ ਹੈ ਜਾਂ ਪਾਕਿਸਤਾਨ ਦਾ ਹੱਥ ਲਾ ਲਓ ਜਾਂ ਫੋਰਨ ਕੰਟਰੀਆਂ ਜਾਂ ਕਿਸੇ ਦਾ ਵੀ ਲਾ ਲਓ, ਪਿੱਛੇ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਸੀ। ਪਿੱਛੇ ਦਰਬਾਰ ਸਾਹਿਬ ਵਿਖੇ ਉੱਥੇ ਸਟੈਚੂ ਲੱਗਿਆ ਸੀਗਾ, ਅੰਮ੍ਰਿਤਸਰ ਵਿਖੇ ਘਟਨਾ ਵਾਪਰੀ ਸੀ, ਉੱਥੇ ਜਾ ਕੇ ਮੈਂ ਪ੍ਰਦਰਸ਼ਨ ਕੀਤਾ ਔਰ ਮਾਨਨੀय ਸ਼੍ਰੀ ਰਾਮਦਾਸ ਅਠਾਵਲੇ ਜੀ ਨੇ ਉੱਥੇ ਮੀਟਿੰਗ ਲਈ ਔਰ ਬਣਦੀ ਹੋਈ ਕਾਨੂੰਨੀ ਕਾਰਵਾਈ ਲਾਅ ਦੇ ਮੁਤਾਬਕ ਉੱਤੇ NSA ਲਵਾਈ। ਫਿਰ ਦਿੜਬੇ ਹਲਕੇ ਦੇ ਵਿੱਚ ਸਾਡਾ ਵੀਰ ਆਮ ਆਦਮੀ ਪਾਰਟੀ ਦੇ ਵਿੱਚ ਫਾਈਨੈਂਸ ਮਿਨਿਸਟਰ ਹੈ ਚੀਮਾ ਸਾਹਿਬ, ਮੈਂ ਉਹਨੂੰ ਵੀ ਮੀਡੀਆ ਰਾਹੀਂ ਬੇਨਤੀ ਕਰਦਾ ਵੀ ਭਾਈ ਤੁਹਾਡੇ ਹਲਕੇ ਦੇ ਵਿੱਚ ਜੋ ਸਟੈਚੂ ਟੁੱਟਿਆ ਸੀਗਾ ਤੇ ਉੱਥੇ ਵੀ ਜਾ ਕੇ ਉਸ ਸਟੈਚੂ ਦੇ ਉੱਤੇ ਸ਼ੀਸ਼ਾ ਲਵਾਇਆ, ਕਿਉਂਕਿ ਸਾਡੇ ਸਮਾਜ ਦੇ ਲੋਕ ਵੀ ਨੇਤਾ ਬਣੇ ਹੋਏ ਆ, MP, MLA ਹੈ, ਉਹ ਸਰਕਾਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਇਕੱਲੀ ਰਾਜਨੀਤੀ ਨਾ ਕਰਨ। ਜੇ ਰਾਜਨੀਤੀ ਤੁਸੀਂ ਕਰ ਰਹੇ ਹੋ ਤੇ ਕਿਹਦੇ ਸਿਰ ਤੇ ਕਰ ਰਹੇ ਹੋ? ਜੇ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਜੀ ਨਾ ਹੁੰਦੇ, ਇਹ ਰਿਜ਼ਰਵ ਸੀਟਾਂ ਨਾ ਹੁੰਦੀਆਂ, ਤਾਂ ਜੇ ਤੁਸੀਂ ਰਿਜ਼ਰਵ ਕੋਟੇ ਦੇ ਵਿੱਚ ਮੰਤਰੀ ਨਹੀਂ ਬਣਦੇ ਸੀਗੇ ਜਾਂ ਸਰਪੰਚ ਨਹੀਂ ਬਣਦੇ ਸੀਗੇ ਜਾਂ ਤੁਸੀਂ MLA ਜਾਂ ਲੋਕ ਸਭਾ ਦੇ ਵਿੱਚ ਨਹੀਂ ਜਾਂਦੇ ਸੀਗੇ। ਇਹ ਸਾਡੇ ਲੋਕਾਂ ਨੂੰ ਵੀ, ਜਿਹੜੇ ਸਾਡੇ ਸਮਾਜ ਦੇ ਲੀਡਰ ਹੈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਨਾ।
ਤੁਸੀਂ ਵਿਧਾਨ ਸਭਾ 'ਚ ਜਾਂਦੇ ਹੋ, ਕੋਈ ਚੁਣੌਤੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਚੁਣੌਤੀਆਂ ਬਹੁਤ ਆ ਰਹੀਆਂ ਜੀ। ਦੇਖੋ ਕਿ ਗਰੀਬ ਪਰਿਵਾਰ ਜਿਹੜਾ ਬੰਦਾ ਹੋਵੇ, ਜਦੋਂ ਗਰਾਊਂਡ ਲੈਵਲ ਚੋਂ ਨਿਕਲੇ, ਉਹਨੂੰ ਸਾਰਾ ਕੁਝ ਦੇਖਣਾ ਪੈਂਦਾ ਹੈ, ਕਿਉਂਕਿ ਖਰਚੇ ਬਹੁਤ ਹੁੰਦੇ ਆ। ਖਰਚੇ ਦਫ਼ਤਰ ਦੇ ਲਾ ਲਓ, ਝੰਡਿਆਂ ਦੇ ਖਰਚੇ ਲਾ ਲਓ, ਹੋਰ ਵੀ ਅਨੇਕਾਂ ਖਰਚੇ ਹੈਗੇ। ਕੋਈ ਪੀੜਤ ਪਰਿਵਾਰ ਹੈ ਜੇ ਮਿਲ ਜਾਂਦੇ, ਸ਼ਾਦੀਆਂ ਬੇਟੀਆਂ ਦੀਆਂ ਅੱਜ ਕੱਲ੍ਹ ਆਮ ਗਰੀਬ ਲੋਕ ਕਰਦੇ, ਉਹਦੇ ਵਾਸਤੇ ਮਦਦ ਮੰਗਦੇ ਆ ਤੇ ਸਾਨੂੰ ਮੁਸ਼ਕਲਾਂ ਬਹੁਤ ਝੱਲਣੀਆਂ ਪੈ ਰਹੀਆਂ ਹੈਗੀਆਂ। ਤੇ ਪਾਰਟੀ ਵੀ ਸਾਡੀ ਸੱਤਾ 'ਚ ਹੈ ਨਹੀਂ ਗੀ ਇੱਥੇ ਵੀ ਸਾਡੇ ਕੋਈ ਦੋ ਚਾਰ MLA ਹੋਣ ਜਾਂ ਮੰਤਰੀ ਹੋਣ ਵੀ। ਹਾਂ, ਬਹੁਤ ਜ਼ਿਆਦਾ ਮੁਸ਼ਕਲਾਂ ਸਾਨੂੰ ਮਤਲਬ ਆ ਰਹੀਆਂ ਹੈਗੀਆਂ। ਫਿਰ ਵੀ ਅਸੀਂ ਚਲੋ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਪਿਆਰ ਦੇ ਨਾਲ ਫਿਰ ਵੀ ਇਹ ਮੁਸ਼ਕਲਾਂ ਦਾ ਹੱਲ ਕਰਦੇ ਹੈਗੇ ਹਾਂ।
ਸਰਕਾਰ ਦੇ ਤੁਸੀਂ ਦੇਖ ਰਿਹਾ, ਆਮ ਪਾਰਟੀ ਸਰਕਾਰ ਸੱਤਾ 'ਚ ਹੈ ਜਾਂ ਕਾਂਗਰਸ ਰਹੀ ਹੈ, ਕਿੰਨਾ ਕੁ ਫਰਕ ਸਮਝਦੇ ਹੋ ਇਹਨਾਂ ਨੇ ਜਿਹੜਾ ਕੰਮ ਕੀਤਾ ਪਿਛਲੀ ਵਾਰ 5 ਸਾਲਾਂ ਦਾ ਜਾਂ ਆਹ 3.5 ਸਾਲਾਂ 'ਚ ਕੀਤਾ, ਕੀ ਫਰਕ ਸਮਝਦੇ ਹੋ ਇਹਨਾਂ 'ਚ?
ਤੇ ਲੁੱਟਣ ਤੇ ਹੋਏ ਪਏ ਜੀ ਦੋਨੇ।
ਅੱਛਾ।
ਪਹਿਲਾਂ ਤਾਂ ਕਾਂਗਰਸ ਨੇ ਰੱਜ ਕੇ ਲੁੱਟਿਆ ਪੰਜਾਬ ਨੂੰ, ਆਮ ਵਾਲਿਆਂ ਨੇ ਤਾਂ ਝੜੀ ਲਾਤੀ ਵੀ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਕੋਈ ਵੀ, ਮੈਂ ਫੇਸਬੁੱਕ ਤੁਹਾਡੇ ਚੈਨਲ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਔਰ ਸਰਦਾਰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਇਹਨਾਂ ਪਾਰਟੀਆਂ ਨੇ ਪੰਜਾਬ ਨੂੰ ਹਮੇਸ਼ਾ ਲੁੱਟਿਆ ਹੀ ਹੈ। ਪੰਜਾਬ ਸਾਡਾ ਰੰਗਲਾ ਪੰਜਾਬ ਸੀਗਾ, ਇਹੋ ਜਿਹਾ ਪੰਜਾਬ ਸੀਗਾ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ, ਅਨੇਕਾਂ ਕੁਰਬਾਨੀਆਂ ਸੀਸ ਲੁਹਾ ਤੇ, ਠੀਕ ਹੈ। ਇਹਨਾਂ ਨੇ ਲੀਡਰਾਂ ਨੇ ਕੀ ਕੀਤਾ ਕਿ ਪੰਜਾਬ ਨੂੰ ਗਿਰਵਾ ਰੱਖਤਾ। ਅੱਜ ਵੇਖੀਏ ਸਾਡੀ ਜਵਾਨੀ ਨਸ਼ਿਆਂ ਦੇ ਵਿੱਚ, ਕਿਸਾਨੀ ਰੁਲ ਗਈ, ਜਵਾਨੀ ਰੁਲ ਗਈ, ਸਾਡੀਆਂ ਨਸਲਾਂ ਰੁਲ ਗਈਆਂ ਪੰਜਾਬ ਦੀਆਂ। ਇਹਨਾਂ ਨੇ ਆਪ ਦੇ ਇੱਕ ਇੱਕ ਬੱਚਾ ਹੈਗਾ, ਇਹਨਾਂ ਨੇ ਉਹ ਫੋਰਨ ਭੇਜਤਾ ਹੈਗਾ, ਇੱਥੇ ਪੰਜਾਬ ਨੂੰ ਲੁੱਟਣ ਤੇ ਹੋਏ ਪਏ ਹੈ। ਜੇ ਦੇਖੀਏ ਤਾਂ ਜੇ ਕਾਂਗਰਸ ਰਹੀ ਹੈ ਸੱਤਾ ਦੇ ਵਿੱਚ, ਉਹਨਾਂ ਨੇ ਬਾਬਾ ਸਾਹਿਬ ਨਾਲ ਬਹੁਤ ਵਿਤਕਰਾ ਕੀਤਾ ਸੀਗਾ। ਜਦੋਂ ਬਾਬਾ ਸਾਹਿਬ ਇੱਥੋਂ ਇਲੈਕਸ਼ਨ ਲੜੇ ਮਹਾਰਾਸ਼ਟਰ ਤੋਂ, ਠੀਕ ਹੈ, ਭੰਡਾਰਾ ਤੋਂ ਇਲੈਕਸ਼ਨ ਲੜੇ, ਇਹਨਾਂ ਨੇ ਉੱਥੇ ਪੀਏ ਆਪਦਾ ਠੱਲ ਕੇ ਅੱਜ ਸੰਵਿਧਾਨ ਦੀਆਂ ਰੈਲੀਆਂ ਕੱਢ ਰਹੇ ਹੈਗੇ ਆ। ਕਿਹੜੀਆਂ ਸੰਵਿਧਾਨ ਬਚਾਓ ਰੈਲੀਆਂ ਕੱਢ ਰਹੇ? ਇਹਨਾਂ ਨੇ ਬਾਬਾ ਸਾਹਿਬ ਦੇ ਬਰਖਲਾਫ ਇਲੈਕਸ਼ਨ ਲੜਿਆ ਹੈਗਾ। ਠੀਕ ਹੈ ਜੀ, ਇਹ ਤਾਂ ਇੱਕ ਮਤਲਬ ਕਹਿਣ ਦਾ ਭਾਵ ਹੈ, ਸੰਵਿਧਾਨ ਚੱਕ ਕੇ ਨਾ ਇੱਕ ਦਿਖਾ ਰਹੇ ਹੈਗੇ ਵੀ ਕਾਂਗਰਸ ਵਾਲੇ ਜਿਹੜੇ ਹੈਗੇ ਡਰਾਮਾ ਕਰ ਰਹੇ। ਮੈਂ ਇਹਨੂੰ ਡਰਾਮਾ ਸਮਝ ਸਕਦਾ। ਠੀਕ ਹੈ, ਜੇ ਸੰਵਿਧਾਨ ਬਚਾਓ ਦੀਆਂ ਤੁਸੀਂ ਗੱਲਾਂ ਕਰਦੇ ਤੇ ਬਾਬਾ ਸਾਹਿਬ ਉੱਥੇ ਇਲੈਕਸ਼ਨ ਲੜਿਆ, ਤੁਸੀਂ ਉੱਥੇ ਆਪਦਾ ਬੰਦਾ ਕਿਉਂ ਠੱਲਿਆ ਬਰਖਲਾਫ ਉੱਥੇ ਜਾ ਕੇ? ਬਾਬਾ ਸਾਹਿਬ ਨੂੰ ਤੁਸੀਂ ਉੱਥੇ ਮਤਲਬ ਸਪੋਰਟ ਕਰਦੇ ਜਾਂ ਮਦਦ ਕਰਦੇ ਹੋ ਬਾਬਾ ਸਾਹਿਬ ਦੀ, ਤੁਸੀਂ ਆਪਦਾ ਬੰਦਾ ਨਾ ਲੜਾਉਂਦੇ ਉੱਥੇ। ਤੇ ਕਾਂਗਰਸ ਨੇ ਹਮੇਸ਼ਾ ਵੀ ਬਾਬਾ ਸਾਹਿਬ ਨੂੰ ਅਵਾਰਡ ਮਿਲਣਾ ਸੀਗਾ, ਬਾਬਾ ਸਾਹਿਬ ਨੂੰ ਕਾਂਗਰਸ ਨੇ ਅਵਾਰਡ ਰੋਕਿਆ ਤੇ ਕਾਂਗਰਸ ਫੇਲੀਅਰ ਰਹੀ ਹੈ ਬਿਲਕੁਲ ਜਮਾਂ। ਤੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਬਹੁਤ ਵਾਅਦੇ ਕੀਤੇ 2022 ਦੇ ਵਿੱਚ ਵੀ ਜੇ ਸਾਡੀ ਸਰਕਾਰ ਆਊਗੀ ਅਸੀਂ ਰੰਗਲਾ ਪੰਜਾਬ ਬਣਾ ਦਾਂਗੇ। ਇੰਨੀ ਕੁ ਕਰਪਸ਼ਨ ਹੋ ਰਹੀ ਹੈ ਮਲੋਟ ਦੇ ਵਿੱਚ ਨਹੀਂ, ਪੰਜਾਬ ਦੀ ਗੱਲ ਕਰ ਰਿਹਾ ਮੈਂ, ਮਲੋਟ 'ਚ ਤਾਂ ਹੋਈ ਹੋ ਰਹੀ ਹੈ ਔਰ ਪੰਜਾਬ ਦੇ ਵਿੱਚ ਇੰਨੀ ਕੁ ਲੁੱਟ ਮੱਚੀ ਹੈ, ਕਿਸੇ ਦੀ ਕੋਈ ਕਚਹਿਰੀ ਸੁਣਵਾਈ ਨਹੀਂ, ਕੋਈ ਥਾਣੇ ਸੁਣਵਾਈ ਨਹੀਂ ਗੀ, ਡੰਡਾ ਚੱਲਦਾ ਪਿਆ ਹੈਗਾ, ਛਿੱਤਰ ਚੱਲਦਾ ਪਿਆ ਹੈਗਾ। ਜੇ ਕਿਹਦੀ ਰਜਿਸਟਰੀ ਹੋਣੀ ਹੈ ਪੈਸੇ ਨਾਲ ਹੋਣੀ ਹੈ, ਕੋਈ ਥਾਣੇ ਬੰਦਾ ਛੱਡਣਾ ਤਾਂ ਪੈਸਿਆਂ ਨਾਲ ਛੱਡਣਾ ਹੈ। ਕਿਸੇ ਤਰ੍ਹਾਂ ਦੀ ਵੀ ਲਾ ਲਓ ਜੀ ਲੁੱਟ ਹੋ ਰਹੀ ਹੈਗੀ ਹੈ ਪੂਰੀ। ਠੀਕ ਹੈ ਜੀ, ਇਹਨਾਂ ਨੇ ਵੀ ਬਾਬਾ ਸਾਹਿਬ ਦੀ ਫੋਟੋ ਲਾ ਕੇ, ਸਰਦਾਰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਵੀ ਅਸੀਂ ਪੰਜਾਬ ਨੂੰ ਰੰਗਲਾ ਬਣਾ ਦਾਂਗੇ। ਕਿਹੜਾ ਪੰਜਾਬ ਰੰਗਲਾ ਬਣਾਉਣਾ? ਖਾ ਗਏ ਪੰਜਾਬ ਨੂੰ। ਸਾਡੇ ਨੌਜਵਾਨ ਮਾਵਾਂ ਦੇ ਪੁੱਤ ਚਿੱਟਾ ਲਾ ਲਾ ਕੇ ਮਰ ਰਹੇ ਸ਼ਰੇਆਮ। ਠੀਕ ਹੈ, ਇਹਨਾਂ ਨੂੰ
ਨਸ਼ਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਉਹਦੀ ਤਾਦਾਦ ਵੱਧ ਗਈ ਹੈ, ਪਿੰਡ ਪਿੰਡ ਨਸ਼ਾ ਹੈ, ਉਸ ਤੇ ਤੁਹਾਡਾ ਕੀ ਵਿਚਾਰ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੇਰਾ ਇਹ ਵਿਚਾਰ ਹੈ ਕਿ ਜੇ ਸਰਕਾਰ ਚਾਹਵੇ, ਚਿੱਟਾ ਇੱਕ ਚੁਟਕੀ ਦਾ ਕੰਮ ਹੈ, ਚੁਟਕੀ ਨਾਲ ਬੰਦ ਹੋ ਸਕਦਾ, ਪਰ ਕੋਈ ਕਾਰਵਾਈ ਨਹੀਂ ਕਰ ਰਿਹਾ। ਕਾਰਵਾਈ ਕਰਨੀ ਕਿਹਨੇ? ਲੀਡਰਾਂ ਨੇ ਕਰਨੀ ਹੈ, ਸਰਕਾਰ ਨੇ ਕਰਨੀ ਹੈ, ਪ੍ਰਸ਼ਾਸਨ ਨੇ ਕਰਨੀ ਹੈ। ਥੱਲੇ ਤਾਂ ਗੌਰ ਹੀ ਹੈ ਨਹੀਂ। ਇਹਨਾਂ ਦੀ ਗੌਰ ਹੈਗੀ ਹੈ ਕਿੱਧਰੋਂ ਗ੍ਰਾਂਟ ਆ ਰਹੀ ਹੈ, ਕਿਹੜੀ ਸੜਕ ਤੋਂ ਪੈਸੇ ਲੈਣੇ ਆ, ਕਿਹੜੀ ਸੜਕ ਤੋਂ ਮਤਲਬ ਟੈਂਡਰ ਚੋਂ ਆਪਾਂ ਪੈਸੇ ਖਾਣੇ ਆ। ਇਹਨਾਂ ਦਾ ਧਿਆਨ ਸਾਰਾ ਸਾਰਾ ਵੇਖੀਏ ਤਾਂ ਜੇਬ ਵੱਲ ਹੈ ਵੀ ਕਿੱਧਰੋਂ ਮਾਲ ਆਉਣਾ, ਕਿੱਧਰੋਂ ਮਲਾਈ ਆਉਣੀ ਹੈ। ਇਹਨਾਂ ਦਾ ਕੋਈ ਚਿੱਟੇ ਵੱਲ ਧਿਆਨ ਨਹੀਂ। ਇੱਕ ਸਟੇਟਮੈਂਟ ਹੈਗੀ ਹੈ ਬੈਠ ਕੇ ਜਾਂ ਕੋਈ ਰੈਲੀ ਦੇ ਵਿੱਚ, ਸਮਾਗਮ ਦੇ ਵਿੱਚ, ਇਹਨਾਂ ਨੇ ਪ੍ਰੋਗਰਾਮ ਦੇ ਵਿੱਚ ਲੋਕਾਂ ਨੂੰ ਕਹਿ ਦੇਣਾ ਅਸੀਂ ਚਿੱਟਾ ਬੰਦ ਕਰਾਤਾ। ਦੱਸੋ ਮੈਨੂੰ, ਇੱਥੇ 50 4 ਸਾਲ ਤੋਂ ਲਗਭਗ ਹੋ ਗਏ, ਇਹਨਾਂ ਦਾ ਸਾਲ ਹੀ ਰਹਿ ਗਿਆ ਹੈਗਾ। ਇਹ ਇਹਨਾਂ ਨੂੰ ਲੋਕ ਛੋਲੇ ਚਬਾ ਦੇਣਗੇ। ਮੈਂ ਤੁਹਾਨੂੰ ਸਹੀ ਦੱਸਾਂ ਪੱਤਰਕਾਰ ਸਾਹਿਬ, ਆ ਟਾਈਮ ਆ ਗਿਆ ਨੇੜੇ, ਤੁਸੀਂ ਕੋਲੇ ਹੈਗੇ ਆ ਤੇ ਲੋਕ ਆ, ਪੰਜਾਬ ਦੇ ਲੋਕ ਇਹ ਜਿਹੇ ਹੈਗੇ ਅਣਖੀ ਲੋਕ, ਇਹ ਲਿਆ ਵੀ ਸਕਦੇ ਆ ਤੇ ਇਹ ਭਜਾ ਵੀ ਸਕਦੇ ਆ। ਇਹ ਥੋੜਾ ਟਾਈਮ ਹੈਗੇ ਇਹਨਾਂ ਨੂੰ, 2027 ਦੇ ਵਿੱਚ ਭਗਵੰਤ ਮਾਨ ਜੀ ਨੂੰ, ਸੀਐਮ ਨੂੰ ਰਿਜ਼ਲਟ ਇਸ ਦਾ ਮਿਲ ਜਾਣਾ।
2027 ਨੇੜੇ ਹੈ।
ਹਾਂਜੀ।
ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਆਪਣੀ ਤਿਆਰੀ ਹੈ ਤੇ ਤੁਸੀਂ ਕੀ ਕਿਸੇ ਹੋਰ ਪਾਰਟੀ ਨਾਲ ਵੀ ਤੁਹਾਡਾ ਗਠਬੰਧਨ ਹੋ ਸਕਦਾ ਹੈ, ਇਹ ਵੀ ਸੰਭਾਵਨਾ ਹੈ?
ਦੇਖੋ ਜੀ, ਹਜੇ ਤਾਂ ਸਾਡਾ ਕਿਸੇ ਪਾਰਟੀ ਨਾਲ ਗਠਬੰਧਨ ਹੈ ਨਹੀਂਗਾ।
ਠੀਕ ਹੈ, ਰਿਪਬਲਿਕਨ ਪਾਰਟੀ ਆਫ ਇੰਡੀਆ ਸਾਰੇ ਪੰਜਾਬ 'ਚ ਕੰਮ ਕਰ ਰਹੀ ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਲੱਗ ਚੁੱਕੇ ਹੈਗੇ ਆ ਔਰ ਹੁਣ ਸਾਡਾ ਜਿਹੜਾ ਦੌਰਾ ਹੈਗਾ, ਉਹ ਸਾਰੇ ਪੰਜਾਬ ਦੇ ਵਿੱਚ ਹੋਊਗਾ। ਅਸੀਂ ਸਮਾਗਮ ਹੈਗੇ ਛੋਟੇ ਛੋਟੇ ਕਰ ਰਹੇ ਹੈਗੇ ਆ।
ਠੀਕ ਹੈ।
ਠੀਕ ਹੈ, ਕਾਫੀ ਜ਼ਿਲ੍ਹਿਆਂ 'ਚ ਅੱਛਾ ਪ੍ਰਭਾਵ ਮਿਲ ਰਿਹਾ ਔਰ ਕਈ ਜ਼ਿਲ੍ਹਿਆਂ 'ਚ ਹਜੇ ਲੋਕ ਕਾਫੀ ਸਾਨੂੰ ਮਤਲਬ ਨੇੜੇ ਆ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਛਾ ਸਾਨੂੰ ਲੋਕਾਂ ਨੇ ਸਹਿਯੋਗ ਦਿੱਤਾ ਹੈਗਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਕਿ ਵੀ ਜ਼ਿਆਦਾ ਨਹੀਂ ਤਾਂ 2027 ਦੇ ਵਿੱਚ ਅਸੀਂ ਐਮਐਲਏ ਬਣਾ ਕੇ 2027 ਦੇ ਵਿੱਚ ਆਪਦੀ ਸਰਕਾਰ ਰਿਪਬਲਿਕਨ ਪਾਰਟੀ ਆਫ ਇੰਡੀਆ ਦੀ, ਇਹ ਪੰਜਾਬ ਦੇ ਲੋਕ ਹੈਗੇ ਜ਼ਰੂਰ ਮੌਕਾ ਦੇਣਗੇ, ਇੱਕ ਵਾਰੀ ਬਣਾਉਣਗੇ।
ਤੁਸੀਂ ਸਾਡੇ ਨਾਲ ਅੱਜ ਸਾਡੇ ਚੈਨਲ ਤੇ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪੱਤਰਕਾਰ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੇ ਔਰ ਟਾਈਮ ਦਿੱਤਾ। ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਸ਼ਮੀਰ ਸਿੰਘ।
ਤੁਸੀਂ ਅੱਜ RPI ਦੇ ਦਫ਼ਤਰ ਮਲੋਟ ਵਿੱਚ ਪਹੁੰਚੇ ਹੋ ਕੁਲਵੰਤ ਸਿੰਘ ਭਾਈ ਕੇਰਾ ਕੋਲੇ, ਕੀ ਸਮੱਸਿਆਵਾਂ ਦਾ ਹੱਲ ਲੈ ਕੇ ਪਹੁੰਚੇ ਤੁਸੀਂ?
ਮੈਨੂੰ ਜੀ ਇੱਥੋਂ ਲੰਬੀ ਹਲਕੇ ਦਾ ਪ੍ਰਧਾਨ ਲਾਇਆ ਜੀ ਇਹਨਾਂ ਨੇ।
ਠੀਕ ਹੈ ਜੀ।
ਤੇ ਮੈਂ ਲੋਕਾਂ ਦੇ, ਗਰੀਬਾਂ ਦੇ, ਕਿਸਾਨਾਂ, ਮਜ਼ਦੂਰਾਂ ਦੇ ਇੱਥੇ ਮਸਲੇ ਲੈ ਕੇ ਆਉਣਾ ਜੀ।
ਠੀਕ ਹੈ।
ਮੇਰੇ ਸਕੂਲ ਦਾ ਮਸਲਾ ਸੀ, ਉਹ ਵੀ ਅਸੀਂ ਮੰਤਰੀ ਨੂੰ ਕਿਹਾ ਜੋ ਸਾਡਾ ਉਹ ਨੇੜੇ ਲੱਗਿਆ ਪਿਆ ਜੀ।
ਠੀਕ ਹੈ।
ਹੋਰ ਵੀ ਨਿੱਕੇ ਵੱਡੇ ਜੋ ਕੰਮ ਜੋ ਮਕਾਨਾਂ ਦੇ ਵੀ ਸੀਗੇ, ਉਹ ਵੀ ਸਾਡੇ ਮਸਲੇ ਕਾਫੀ ਨੇੜੇ ਲੱਗ ਚੁੱਕੇ ਆ ਜੀ।
ਕੀ ਕੁਲਵੰਤ ਸਿੰਘ ਭਾਈ ਕੇਰਾ ਪਿੰਡਾਂ ਦੇ ਵਿੱਚ ਵਿਚਰ ਰਹੇ ਆ, ਕਿੰਨਾ ਕੁ ਤੁਹਾਨੂੰ ਲੱਗਦਾ ਵੀ ਸਮੱਸਿਆ ਦਾ ਜਿਹੜਾ ਹੱਲ ਆ ਉਹ ਜਲਦੀ ਕਰਵਾ ਰਹੇ ਆ?
ਪਾਰਟੀਆਂ ਅਸੀਂ ਪਹਿਲਾਂ ਵੀ ਮੇਰੇ ਦਾਦਾ ਜੀ ਕਾਂਗਰਸ ਪਾਰਟੀ ਦੇ ਵਿੱਚ ਰਹੇ ਜੀ 20 ਸਾਲ। 20 ਸਾਲ ਮੈਂ ਅਕਾਲੀ ਦਲ ਦੇ ਵਿੱਚ ਰਿਹਾ। ਅਕਾਲੀ ਦਲ ਛੱਡ ਕੇ ਮੈਨੂੰ ਬਾਬਾ ਸਾਹਿਬ ਦੀ ਪਾਰਟੀ ਬਹੁਤ ਵਧੀਆ ਲੱਗੀ, ਕਿਉਂਕਿ ਬਾਬਾ ਸਾਹਿਬ ਦੇ ਫੈਨ ਸੀ ਤਾਂ ਮੈਂ ਵੀ ਬਾਬਾ ਸਾਹਿਬ ਦੇ ਫੈਨ ਸੀ। ਮੈਂ ਇਸ ਕਰਕੇ ਪਾਰਟੀ ਅਕਾਲੀ ਦਲ ਛੱਡ ਕੇ, ਮੈਨੂੰ ਅਕਾਲੀ ਦਲ ਚੰਗੀ ਨਹੀਂ ਲੱਗੀ, ਮੈਂ ਇਹਨਾਂ ਦੀ ਪਾਰਟੀ ਬਹੁਤ ਵਧੀਆ ਲੱਗੀ।
ਅੱਛਾ ਜੀ।
ਤੇ ਮੈਂ ਛੱਡ ਕੇ ਇਹਨਾਂ ਕੋਲ ਆਇਆ।
ਠੀਕ ਹੈ ਜੀ।
ਤੇ ਲੰਬੀ ਹਲਕੇ ਦਾ ਪ੍ਰਧਾਨ ਚੁਣਿਆ ਜੀ।
ਠੀਕ ਹੈ ਜੀ। ਕੀ ਨਾਮ ਆਪਣਾ ਜੀ?
ਰਾਜਪਾਲ ਹੈ ਜੀ।
ਕਿੱਥੋਂ ਪਹੁੰਚੇ ਹੋ ਜੀ?
ਅਸੀਂ ਰਾਜਸਥਾਨ ਤੋਂ ਪਹੁੰਚੇ ਹਾਂ, ਟਿੱਬੀ ਤੋਂ ਜੀ।
ਟਿੱਬੀ ਤੋਂ ਜੀ?
ਹਾਂਜੀ।
ਤੇ ਕੀ ਸਮੱਸਿਆ ਲੈ ਕੇ ਪਹੁੰਚੇ ਅੱਜ ਸੂਬਾ ਪ੍ਰਧਾਨ ਕੋਲ ਜੀ?
ਅਸੀਂ ਜੀ ਪ੍ਰਧਾਨ ਕੋਲੇ ਕੋਈ ਸਮੱਸਿਆ ਸੀਗੀ ਸਾਡੀ।
ਅੱਛਾ ਜੀ।
ਉਹ ਅਸੀਂ ਸਮੱਸਿਆ ਲੈ ਕੇ ਪਹੁੰਚੇ ਸੀਗੇ।
ਠੀਕ ਹੈ, ਉਹਦਾ ਹੱਲ ਹੋ ਗਿਆ ਜੀ?
ਹਾਂ, ਹੱਲ ਕਰਦਾ ਪਿਆ ਜੀ ਜਾ ਕੇ।
ਠੀਕ ਹੈ ਜੀ।
ਠੀਕ ਹੈ, ਇਹ ਹੱਲ ਕਰਦਾ ਪਿਆ ਜਾ ਕੇ।
ਕਿਵੇਂ ਦੇ ਪ੍ਰਧਾਨ ਦੇ ਜਿਹੜੇ ਕੰਮ ਹੈ, ਕਰਨ ਦਾ ਤਰੀਕਾ ਕਿਵੇਂ ਆ?
ਬਹੁਤ ਵਧੀਆ ਜੀ ਤਰੀਕਾ ਇਹਦਾ, ਮਸਲਾ ਵੀ ਬਹੁਤ ਵਧੀਆ ਹੱਲ ਕਰਦਾ ਇਹ।
ਜਿਹੜੀ ਗਰੀਬਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਸੁਣਦੇ ਆ?
ਹਾਂ, ਸਮੱਸਿਆ ਹਾਂਜੀ, ਪੂਰੀ ਡਟ ਕੇ ਸੁਣਦੇ ਜੀ ਸਮੱਸਿਆ ਇਹ।
ਠੀਕ ਹੈ। ਕੀ ਨਾਮ ਆਪਣਾ ਜੀ?
ਮੇਰਾ ਨਾਮ ਰਿੰਪਾ ਸਿੰਘ, ਪਿੰਡ ਝੋੜ ਜੀ।
ਝੋੜ ਜੀ।
ਹਾਂਜੀ।
ਕੀ ਸਮੱਸਿਆ ਤੁਸੀਂ ਪਹਿਲਾਂ ਦੱਸੋ ਵੀ ਜੇ ਕੁਲਵੰਤ ਸਿੰਘ ਭਾਈ ਕੋਲੇ ਲੈ ਕੇ ਪਹੁੰਚਦੇ ਹੋ?
ਇਹ ਤਾਂ ਸਮੱਸਿਆ ਦਾ ਤੁਹਾਨੂੰ ਮੈਂ ਹੱਲ ਦੱਸਦਾ ਜੀ।
ਸਮੱਸਿਆ ਦਾ ਹੱਲ?
ਮੈਂ ਜਾਂਦਾ ਸੀ ਪੱਠਿਆਂ ਨੂੰ।
ਅੱਛਾ ਜੀ।
ਭਾਈ ਕੁਲਵੰਤ ਸਿੰਘ ਪ੍ਰਧਾਨ ਜ਼ਿਲ੍ਹਾ, ਇਹ ਉੱਥੇ ਪ੍ਰਚਾਰ ਕਰੀ ਜਾਂਦੇ ਸੀਗੇ।
ਅੱਛਾ ਜੀ।
ਮੈਂ ਆਖਿਆ ਨਾ ਵੀ ਜਦੋਂ ਪ੍ਰਚਾਰ ਕਰਕੇ ਹਟ ਗਏ ਵੀ ਸਾਡੇ ਇੱਥੇ ਹੈਗੇ ਟਰਾਂਸਫਾਰਮ ਦੀ ਸਮੱਸਿਆ।
ਅੱਛਾ ਜੀ।
ਇੱਕ ਮੈਂ ਤੁਹਾਨੂੰ ਸਮੱਸਿਆ ਹੋਰ ਦੱਸੂੰਗਾ। ਇਹ ਕਹਿੰਦੇ ਕਿੰਨਾ ਕੰਮ ਦਫ਼ਤਰ ਆ ਜੀ, ਉਹ ਸਾਡੇ ਹੁਣ ਸਾਰਾ ਪਿੰਡ, ਚਲ ਕਹਿਣਾ ਤਾਂ ਨਹੀਂ ਸੀਗਾ, ਕਹਿ ਦੇਣਾ ਇੱਕ ਪਾਸੇ ਸੀਗਾ, ਟਰਾਂਸਫਾਰਮ ਲੱਗ ਗਿਆ ਸਾਰਾ ਕੁਝ, ਸਾਰੇ ਇੰਨੇ ਖੁਸ਼ ਆ ਨਾ ਸਾਡੇ ਘੱਟੋ ਘੱਟ 70-80 ਘਰ ਆ ਜਿਹੜੇ ਨਾਲ ਜੁੜੇ ਹੁਣ। ਹਾਂ। ਹਾਂ, 300-400 ਵੋਟ।
ਠੀਕ ਹੈ।
ਤੇ ਮੈਨੂੰ ਵੀ ਇਹਨਾਂ ਨੇ ਚੱਲ ਕਿਉਂ, ਮੈਂ ਬੀਜੇਪੀ ਦਾ ਵੀ ਪ੍ਰਧਾਨ ਰਿਹਾ। ਉੱਥੇ ਅਸੀਂ ਬਹਿੰਦੇ ਸੀ ਥੱਲੇ ਭੁੰਜੇ।
ਅੱਛਾ।
ਤੇ ਹੁਣ ਬੈਠੇ ਕੁਰਸੀਆਂ ਤੇ ਜਿਵੇਂ ਸਰਦਾਰ ਨਹੀਂ ਬੈਠੇ ਹੁੰਦੇ।
ਅੱਛਾ।
ਇਹ ਸਭ ਬਾਬਾ ਦੀ
ਅੱਛਾ।
ਜੀ ਮਿਹਰਬਾਨੀ ਆ।
ਸੂਬਾ ਪ੍ਰਧਾਨ ਦੀ ਮਿਹਰਬਾਨੀ ਹੈ।
ਹਾਂਜੀ ਹਾਂਜੀ, ਸੂਬਾ ਪ੍ਰਧਾਨ ਦੀ ਜਾਂ ਕਿਵੇਂ ਵੀ। ਤੇ ਹਜੇ ਸਾਨੂੰ ਬੋਲਣਾ ਨਹੀਂ ਆਉਂਦਾ ਜੀ, ਹੌਲੀ ਹੌਲੀ ਸਿੱਖਾਂਗੇ, ਕੋਈ ਨਹੀਂ। ਤੇ ਇੱਕ ਸਮੱਸਿਆ ਮੇਰੀ ਹੋਰ ਸੀ, ਮੇਰੀ ਗੁੜੀਆ ਦਾ 10ਵੇਂ ਮਹੀਨੇ 'ਚ ਵਿਆਹ ਹੋਇਆ ਸੀ ਪਿੱਛੇ ਜੀ, ਘੱਟੋ ਘੱਟ ਹੋ ਗਿਆ ਨਾ 1.5 ਸਾਲ। ਉਹ ਸ਼ਗਨ ਸਕੀਮ ਮੈਂ ਪ੍ਰਧਾਨ ਸਾਹਿਬ ਕੋਲ ਦੱਸੀ ਗੱਲ, ਉਹ ਵੀ ਸਾਰਾ ਕੁਝ ਬਿੱਲ ਪਾਸ ਹੋ ਗਏ ਸਰਕਾਰ ਦੇ ਖਾਤੇ 'ਚ, ਉਧਰ ਪੈਸੇ ਪੂਸੇ ਨਹੀਂ ਪਾਏ ਗਏ, ਉਹ ਵੀ ਹੋ ਗਿਆ, ਕੰਮ ਕਰਵਾ ਤਾ ਜਾਣੀ ਕਿ ਮੇਰਾ।
ਸੂਬਾ ਪ੍ਰਧਾਨ ਦੇ ਕੰਮ ਜਿਹੜੇ ਆ ਉਹ ਹੋ ਰਹੇ ਆ।
ਹਾਂ, ਤੇ ਇੱਕ ਜੀ ਸੱਚ ਅਸੀਂ ਪ੍ਰੋਗਰਾਮ ਬਣਾਇਆ ਸੀ ਸ਼ਾਰਟਕਟ ਜਿਹਾ ਤੀਆਂ ਦਾ, ਪ੍ਰਧਾਨ ਸਾਹਿਬ ਨੇ ਉੱਥੇ ਵਧੀਆ, ਪਤਾ ਨਹੀਂ ਕਿੰਨੇ ਕੁ ਸੇਬ ਹੋਣਗੇ ਵੰਡੇ, ਉਹ ਵੈਸੇ ਵੀਡੀਓ ਵੀ ਹੈਗੀਆਂ।
ਅੱਛਾ।
ਵਧੀਆ ਵਧੀਆ ਕੰਮ ਲੱਗੇ ਮੈਨੂੰ, ਬਹੁਤ ਵਧੀਆ। ਮੈਂ ਨਾ ਕਿ ਕਿਉਂ ਵੀ ਮੇਰਾ ਬਲੱਡ ਨਾਰਮਲ ਰਹਿੰਦਾ ਹੁੰਦਾ ਸੀਗਾ, ਹੁਣ ਮੈਨੂੰ ਨਾ ਇੰਨੀ ਖੁਸ਼ੀ ਹੁੰਦੀ ਨਾ, ਇੰਨੀ ਖੁਸ਼ੀ ਹੁੰਦੀ, ਗੋਲੀ ਲਈ ਮੈਂ ਕੱਲ੍ਹ ਪਰਸੋਂ ਬਲੱਡ ਦੀ।
ਠੀਕ ਹੈ ਜੀ।